ਅਬਿਨਾਸੀ ਸੁਖ ਆਪਣ ਆਸਨ, ਤਹ ਜਨਮ ਮਰਨ ਕਹੋ ਕਹਾ ਬਿਨਾਸਨ। ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪਾਵਨ ਬਾਣੀ ਦੇ ਅੰਦਰ ਫਰਮਾਨ ਕਰਦੇ ਹਨ, ਅਬਿਨਾਸੀ ਸੁਖ ਆਪਣ ਆਸਨ। ਅਬਿਨਾਸੀ ਦਾ ਮਤਲਬ ਹੈ ਨਾਸ਼ ਤੋਂ ਰਹਿਤ, ਜਿਹਦਾ ਜੋ ਖਤਮ ਨਾ ਹੋ ਸਕੇ, ਜੋ ਨਾਸ ਨਾ ਹੋ ਸਕੇ, ਉਹਨੂੰ ਕਹਿੰਦੇ ਨੇ ਅਬਿਨਾਸੀ। ਅੱਗੇ ਆੜਾ ਅਗੇਤਰ ਆ ਗਿਆ ਨਾ, ਅੱਗੇ ਆੜਾ ਸ਼ਬਦ ਆ ਗਿਆ, ਇਹਦਾ ਮਤਲਬ ਹੈ ਅਬਿਨਾਸੀ, ਜਿਹੜਾ ਵਿਨਾਸ਼ ਨਾ ਹੋ ਸਕੇ, ਜੋ ਖਤਮ ਨਾ ਹੋ ਸਕੇ। ਤੇ ਅਬਿਨਾਸ਼ੀ ਕੇਵਲ ਤੇ ਕੇਵਲ ਪਰਮਾਤਮਾ ਹੈ, ਬਾਕੀ ਸਭ ਕੁਝ ਨਾਸ ਹੋਣ ਵਾਲਾ ਹੈ, ਨਾਸ਼ਵਾਨ ਹੈ, ਜਿਹਨੂੰ ਆਪਾਂ ਨਾਸ਼ਵਾਨ ਕਹਿੰਦੇ ਹਾਂ। ਬਾਣੀ ਵਿੱਚ ਵੀ ਆਉਂਦਾ, ਜੋ ਉਪਜਿਓ ਸੋ ਬਿਨਸ ਹੈ ਪਰੋ ਆਜ ਕੈ ਕਾਲ। ਕਹਿੰਦੇ ਜੋ ਚੀਜ਼ ਬਣੀ ਹੈ ਉਸਨੇ ਖਤਮ ਜ਼ਰੂਰ ਹੋਣਾ ਹੈ, ਤੇ ਉਹ ਚਾਹੇ ਸਜੀਵ ਹੈ, ਨਿਰਜੀਵ ਹੈ, ਕੁਝ ਵੀ ਹੈ। ਇੱਥੇ ਫਰਮਾਨ ਕਰਦੇ ਨੇ ਅਬਿਨਾਸੀ ਸੁਖ ਆਪਣ ਆਸਨ, ਜਦੋਂ ਉਹ ਪਰਮਾਤਮਾ ਵਾਹਿਗੁਰੂ ਅਕਾਲ ਪੁਰਖ ਆਪਣੀ ਮੌਜ ਵਿੱਚ ਆਪਣੇ ਹੀ ਸਰੂਪ ਵਿੱਚ ਟਿਕਿਆ ਹੋਇਆ ਸੀ। ਤਹ ਜਨਮ ਮਰਨ ਕਹੋ ਕਹਾ ਬਿਨਾਸਨ। ਕਹਿਣ ਲੱਗੇ ਦੱਸੋ ਉਸ ਵੇਲੇ ਜਨਮ ਮਰਨ ਮੌਤ ਇਹ ਚੀਜ਼ਾਂ ਕਿੱਥੇ ਸਨ? ਇਹ ਗੱਲ ਉਦੋਂ ਦੀ ਚੱਲ ਰਹੀ ਹੈ ਜਦੋਂ ਸ੍ਰਿਸ਼ਟੀ ਦੇ ਵਿੱਚ ਕੁਝ ਵੀ ਨਹੀਂ ਸੀ, ਕੇਵਲ ਪ੍ਰਮਾਤਮਾ ਦਾ ਸਰੂਪ ਸੀ। ਆਦ ਸੱਚ, ਇਹ ਆਦ ਦੀ ਗੱਲ ਹੈ, ਇਹ ਉਦੋਂ ਦੀ ਗੱਲ ਕਰ ਰਹੇ ਨੇ। ਆਪਾਂ ਅੱਜ ਉੱਠ ਕੇ ਕਹਿ ਦਈਏ ਕਿ ਅਸੀਂ ਰੱਬ ਦੀ ਰਖਵਾਲੀ ਕਰ ਰਹੇ ਹਾਂ, ਅਸੀਂ ਪਰ ਦੱਸਦੇ ਹਾਂ ਜੀ ਕਿਵੇਂ ਪ੍ਰਮਾਤਮਾ ਨੂੰ ਜਪਣਾ ਹੈ, ਕਿਵੇਂ ਉਹਦਾ ਸਰੂਪ ਕਰਨਾ ਹੈ, ਚੇਤੇ ਰੱਖਣਾ। ਆ ਜਿਹੜਾ ਪਦਾ ਹੈ ਨਾ, ਇਹ ਇਸ ਗੱਲ ਵਾਸਤੇ ਹੀ ਸਤਿਗੁਰਾਂ ਨੇ ਰਚਿਆ ਸਾਨੂੰ ਸਮਝਾਉਣ ਵਾਸਤੇ ਕਿ ਭਾਈ ਅਸੀਂ ਪਰਮਾਤਮਾ ਨੂੰ ਕੀ ਰਚਨਾ ਹੈ। ਜਦੋਂ ਕੁਝ ਵੀ ਨਹੀਂ ਸੀ ਪਰਮਾਤਮਾ ਉਦੋਂ ਵੀ ਸੀ, ਉਸ ਨੇ ਸਾਰਾ ਕੁਝ ਰਚਿਆ, ਅਸੀਂ ਨਹੀਂ। ਆਪਾਂ ਕਈ ਵਾਰੀ ਆਪ ਰੱਬ ਨੂੰ ਬਣਾਉਣ ਲੱਗ ਜਾਂਦੇ ਹਾਂ। ਚੇਤੇ ਰੱਖਣਾ, ਮਨੁੱਖ ਨੂੰ ਪਰਮਾਤਮਾ ਨੇ ਬਣਾਇਆ, ਮਨੁੱਖ ਨੇ ਪਰਮਾਤਮਾ ਨੂੰ ਨਹੀਂ। ਲੇਕਿਨ ਗੰਗਾ ਉਲਟੀ ਆਪਾਂ ਚਲਾ ਰਹੇ ਹਾਂ। ਤਹ ਜਨਮ ਮਰਨ ਕਹੋ ਕਹਾ ਬਿਨਾਸਨ। ਕਹਿਣ ਲੱਗੇ ਉਸ ਵੇਲੇ ਜੰਮਣ ਮਰਨ ਮੌਤ ਕਿੱਥੇ ਸਨ? ਜਬ ਪੂਰਨ ਕਰਤਾ ਪ੍ਰਭ ਸੋਏ, ਤਬ ਜਮ ਕੀ ਤਰਾਸ ਕਹੋ ਕਿਸ ਹੋਏ। ਜਦੋਂ ਕਰਤਾਰ ਪੂਰਨ ਪ੍ਰਭੂ ਆਪ ਹੀ ਸੀ, ਪੂਰਨ ਕਰਤਾ ਪ੍ਰਭ ਸੋਏ, ਜਦੋਂ ਕੇਵਲ ਤੇ ਕੇਵਲ ਆਪ ਪਰਮਾਤਮਾ ਸਨ, ਤੇ ਕਹਿਣ ਲੱਗੇ ਤਬ ਜਮ ਕੀ ਤਰਾਸ। ਤਰਾਸ ਕਹਿੰਦੇ ਨੇ ਡਰ ਨੂੰ। ਉਸ ਵੇਲੇ ਜਮਾਂ ਦਾ ਡਰ ਕਹੋ ਕਿਸ ਹੋਏ, ਦੱਸੋ ਕਿਸ ਨੂੰ ਸੀ? ਦੱਸੋ ਉਸ ਵੇਲੇ ਮੌਤ ਦਾ ਡਰ, ਜਮਾਂ ਦਾ ਡਰ ਇਹ ਕਿਸ ਨੂੰ ਹੋ ਸਕਦਾ ਸੀ ਜਿਸ ਵੇਲੇ ਕੋਈ ਸੀ ਨਹੀਂ? ਜਬ ਅਬਿਗਤ ਅਗੋਚਰ ਪ੍ਰਭ ਏਕਾ, ਤਬ ਚਿੱਤਰ ਗੁਪਤ ਕਿਸ ਪੂਛਤ ਲੇਖਾ। ਕਹਿਣ ਲੱਗੇ ਅਵਿਗਤ, ਜਬ ਅਵਿਗਤ, ਅਵਿਗਤ ਦਾ ਮਤਲਬ ਹੈ ਅਦ੍ਰਿਸ਼ਟ ਪ੍ਰਭੂ, ਜੋ ਦਿਖਾਈ ਨਾ ਦੇਵੇ। ਅਗੋਚਰ ਕਹਿੰਦੇ ਨੇ ਜਿਸ ਤੱਕ ਇੰਦਰੀਆਂ ਦੀ ਪਹੁੰਚ ਨਾ ਹੋ ਸਕੇ, ਗੋਚਰ ਜਿਸ ਦੇ ਤੱਕ ਸਾਡੀ ਪਹੁੰਚ ਹੀ ਨਾ ਹੋ ਸਕੇ, ਨਾ ਕੰਨਾਂ ਦੇ ਰਾਹੀਂ ਕੋਈ ਸੁਣਾਈ ਦੇਵੇ, ਨਾ ਅੱਖਾਂ ਦੇ ਰਾਹੀਂ ਦੇਖਿਆ ਜਾ ਸਕੇ, ਨਾ ਸਪਰਸ਼ ਕੀਤਾ ਜਾ ਸਕੇ, ਸਾਡੀਆਂ ਇੰਦਰੀਆਂ ਦੀ ਪਹੁੰਚ ਤੋਂ ਪਰੇ, ਉਹਨੂੰ ਕਹਿੰਦੇ ਨੇ ਅਗੋਚਰ। ਜਦੋਂ ਅਦ੍ਰਿਸ਼ਟ ਤੇ ਅਗੋਚਰ ਪ੍ਰਭੂ ਆਪ ਹੀ ਸੀ, ਤਬ ਚਿੱਤਰ ਗੁਪਤ ਕਿਸ ਪੁੱਛਤ ਲੇਖਾ। ਉਸ ਵੇਲੇ ਜੀਵਾਂ ਦਾ ਲੇਖਾ ਜੋਖਾ ਕਰਨ ਵਾਸਤੇ ਚਿੱਤਰ ਗੁਪਤ ਕਿੱਥੇ ਸਨ, ਕਿਸ ਦਾ ਲੇਖਾ ਲਿਖਦੇ ਸਨ? ਅਸਲ ਦੇ ਵਿੱਚ ਇਹ ਪੁਰਾਤਨ ਗ੍ਰੰਥਾਂ ਦੇ ਵਿੱਚ ਇੱਕ ਗੱਲ ਆਉਂਦੀ ਹੈ ਕਿ ਸਾਡੇ ਨਾ ਦੋਨੇ ਮੋਢਿਆਂ ਦੇ ਉੱਪਰ ਦੋ ਧਰਮਰਾਜ ਨੇ, ਦੋ ਜਿਹੜੇ ਨੇ ਜਮ ਬਿਠਾਏ ਹੋਏ ਨੇ, ਜਾਂ ਲਾ ਲਓ ਦੋ ਬੰਦੇ ਬਿਠਾਏ ਹੋਏ ਨੇ, ਦੋ ਜਿਹੜੇ ਲੇਖਾ ਜੋਖਾ ਕਰਦੇ ਨੇ। ਉਹਨਾਂ ਚੋਂ ਇੱਕ ਦਾ ਨਾਮ ਹੈ ਚਿੱਤਰ, ਇੱਕ ਦਾ ਨਾਮ ਹੈ ਗੁਪਤ। ਦੋ ਨੇ। ਜਿਹੜਾ ਚਿੱਤਰ ਹੈ ਉਹ ਉਹਨਾਂ ਚੀਜ਼ਾਂ ਦੇ ਬਾਰੇ ਦੇ ਵਿੱਚ, ਪਾਪ ਪੁੰਨ ਦੇ ਬਾਰੇ ਵਿੱਚ ਲਿਖਦਾ ਜਿਹੜੇ ਅਸੀਂ ਪ੍ਰਤੱਖ ਲਿਖਦੇ ਹਾਂ। ਵੇਖੋ, ਇਹ ਵੈਸੇ ਪੁਰਾਤਨ ਧਰਮ ਗ੍ਰੰਥ ਜਿਹੜੇ ਨੇ ਸਨਾਤਨ ਧਰਮ ਦੇ, ਉਹਨਾਂ ਦੇ ਅਨੁਸਾਰ ਹੈ। ਗੁਰਬਾਣੀ ਇਹਨਾਂ ਚੀਜ਼ਾਂ ਨੂੰ ਰੱਦ ਕਰਦੀ ਹੈ, ਗੁਰਬਾਣੀ ਵਿੱਚ ਨਹੀਂ, ਲੇਕਿਨ ਉਦਾਹਰਣ ਦੇ ਤੌਰ ਤੇ ਇਹ ਚੀਜ਼ਾਂ ਵਰਤੀਆਂ ਜਾਂਦੀਆਂ ਨੇ। ਉਦਾਹਰਣ ਦੇ ਤੌਰ ਤੇ ਰਾਮ ਰਾਵਣ ਦਾ ਨਾਮ ਵੀ ਆਉਂਦਾ ਹੈ, ਉਦਾਹਰਣ ਦੇ ਤੌਰ ਤੇ ਰਿਸ਼ੀਆਂ ਮੁਨੀਆਂ ਦੇ ਨਾਮ ਵੀ ਆਉਂਦੇ ਨੇ, ਮਹਾਭਾਰਤ ਦੇ ਜਿੰਨੇ ਵੀ ਹੋਏ ਨੇ ਉਹਨਾਂ ਦੇ ਸਾਰਿਆਂ ਦੇ ਨਾਮ ਆਉਂਦੇ ਨੇ ਉਦਾਹਰਣ ਦੇ ਤੌਰ ਤੇ ਸਮਝਾਉਣ ਵਾਸਤੇ। ਸਤਿਗੁਰੂ ਜੀ ਫਰਮਾਨ ਕਰਦੇ ਨੇ, ਇੱਥੇ ਜਿਹੜਾ ਚਿੱਤਰ ਤੇ ਗੁਪਤ, ਮੈਂ ਥੋੜ੍ਹਾ ਜਿਹਾ ਉਹਨੂੰ ਸਪਸ਼ਟ ਕਰਾਂ। ਚਿੱਤਰ ਉਹ ਲੇਖਾ ਜੋਖਾ ਲਿਖਦਾ ਜਿਹੜਾ ਅਸੀਂ ਪ੍ਰਤੱਖ ਕਰਦੇ ਹਾਂ, ਸਾਹਮਣੇ ਜਿਹੜਾ ਜੋ ਹੋ ਚੁੱਕ ਹੁੰਦਾ ਹੱਥਾਂ ਨਾਲ ਕਰਦਿਆਂ ਦਿਖਾਈ ਦੇ ਰਿਹਾ। ਇੱਕ ਹੈ ਗੁਪਤ। ਗੁਪਤ ਉਹਨਾਂ ਗੱਲਾਂ ਨੂੰ ਲਿਖਦਾ ਜਿਹੜੀਆਂ ਅਸੀਂ ਕਰਦੇ ਨਹੀਂ, ਕੇਵਲ ਆਪਦੇ ਮਨ 'ਚ ਸੋਚਦੇ ਹਾਂ। ਉਹ ਗੁਪਤ ਨੇ। ਹੁਣ ਉਹ ਤਾਂ ਕੋਲ ਖੜੇ ਬੰਦੇ ਨੂੰ ਵੀ ਪਤਾ ਨਹੀਂ ਲੱਗਦਾ ਵੀ ਸਾਡੇ ਬਾਰੇ ਕੋਈ ਕੀ ਸੋਚ ਰਿਹਾ। ਹੁਣ ਚਾਹੇ ਕੋਈ ਬੰਦਾ ਸਾਡੇ ਕੋਲ ਖੜਾ ਸਾਡਾ ਕਿੰਨਾ ਵੀ ਮਾੜਾ ਸੋਚੀ ਜਾਵੇ, ਸਾਨੂੰ ਤਾਂ ਪਤਾ ਨਹੀਂ ਲੱਗਦਾ, ਲੇਕਿਨ ਉਹਦਾ ਉਹ ਵੀ ਲਿਖਿਆ ਜਾ ਰਿਹਾ। ਜੇ ਕਿਸੇ ਦਾ ਮਾੜਾ ਸੋਚ ਰਹੇ ਹਾਂ, ਉਹ ਸੋਚਿਆ ਹੋਇਆ ਵੀ ਲਿਖਿਆ ਜਾ ਰਿਹਾ। ਕਿਸੇ ਬਾਰੇ ਗਲਤ ਸੋਚਣਾ, ਮਾੜਾ ਸੋਚਣਾ, ਉਹਨੂੰ ਵੀ ਲਿਖਦਾ, ਉਹਨੂੰ ਲਿਖਦਾ ਗੁਪਤ। ਇਸ ਕਰਕੇ ਉਹਨੂੰ ਗੁਪਤ ਕਹਿੰਦੇ ਨੇ ਕਿਉਂਕਿ ਉਹ ਗੁਪਤ ਕਾਰਜ ਹੈ, ਕਿਸੇ ਨੂੰ ਦਿਖਾਈ ਨਹੀਂ ਦਿੰਦਾ। ਚਿੱਤਰ ਤੇ ਗੁਪਤ। ਕਹਿਣ ਲੱਗੇ ਇਹ ਲੇਖਾ ਲਿਖਣ ਵਾਲੇ, ਪਰ ਸਤਿਗੁਰੂ ਜੀ ਫਰਮਾਨ ਕਰਦੇ ਨੇ ਇਹ ਵੀ ਉਦੋਂ ਕਿੱਥੇ ਸਨ ਜਦੋਂ ਕੋਈ ਜੀਵ ਹੀ ਨਹੀਂ ਸੀ, ਕੇਵਲ ਪਰਮਾਤਮਾ ਸੀ। ਅਗਲਾ ਬਚਨ ਕਹਿਣ ਲੱਗੇ, ਜਬ ਨਾਥ ਨਿਰੰਜਨ ਅਗੋਚਰ ਅਗਾਧੇ, ਤਬ ਕੌਣ ਛੁੱਟੇ ਕੌਣ ਬੰਧਨ ਬਾਧੇ। ਜਦੋਂ ਮਾਲਕ ਮਾਇਆ ਰਹਿਤ ਅਥਾਹ ਅਗੋਚਰ ਆਪ ਹੀ ਸੀ। ਜਬ ਨਾਥ, ਨਾਥ ਦਾ ਮਤਲਬ ਹੈ ਮਾਲਕ, ਨਿਰੰਜਨ ਨਿਰ ਅੰਜਨ, ਅੰਜਨ ਦਾ ਵੈਸੇ ਮਤਲਬ ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼। ਉੱਥੇ ਅੰਜਨ ਦਾ ਮਤਲਬ ਕਾਜਲ, ਅੱਖਾਂ ਵਿੱਚ ਨਹੀਂ ਪਾਉਂਦੇ ਸੁਰਮਾ। ਵੈਸੇ ਅੰਜਨ ਦਾ ਮਤਲਬ ਹੁੰਦਾ ਹੈ ਸਵਾਹ, ਜਿਹੜੀ ਰਾਖ ਹੁੰਦੀ ਹੈ ਨਾ ਸਵਾਹ, ਉਹਨੂੰ ਅੰਜਨ ਕਹਿੰਦੇ ਨੇ। ਤੇ ਅੰਜਨ ਤੋਂ ਭਾਵ ਆਪਾਂ ਕੀ ਲੈਣਾ, ਕਿਉਂਕਿ ਇਹ ਤੇ ਇੱਕ ਪ੍ਰਤੀਕਾਤਮਕ ਸ਼ਬਦ ਨੇ, ਇਹ ਤੇ ਵਿਸ਼ੇਸ਼ਣ ਦਿੱਤੇ ਹੋਏ ਨੇ। ਸਤਿਗੁਰ ਜੀ ਅੰਜਨ ਤੋਂ ਭਾਵ ਲੈ ਰਹੇ ਨੇ ਪਾਪ ਦਾ, ਗੁਨਾਹ ਦਾ, ਕਾਲਖ, ਕਿਉਂਕਿ ਕਾਲਖ ਗੁਨਾਹ ਦੀ ਪ੍ਰਤੀਕ ਹੈ, ਪਾਪ ਦੀ ਪ੍ਰਤੀਕ ਹੈ। ਤੇ ਨਿਰਅੰਜਨ ਦਾ ਮਤਲਬ ਹੈ ਜਿਸ ਤੇ ਕਿਸੇ ਤਰ੍ਹਾਂ ਦਾ ਕੋਈ ਦਾਗ ਨਾ ਹੋਵੇ, ਤੇ ਉਹ ਕੇਵਲ ਤੇ ਕੇਵਲ ਪਰਮਾਤਮਾ ਹੈ, ਬਾਕੀ ਕੋਈ ਵੀ ਨਹੀਂ ਜਿਹਤੇ ਕੋਈ ਦਾਗ ਨਹੀਂ। ਹਰ ਇੱਕ ਤੇ ਕੋਈ ਨਾ ਕੋਈ ਪਾਪ, ਕੋਈ ਨਾ ਕੋਈ ਹਰ ਇੱਕ ਤੋਂ ਹੁੰਦਾ ਹੈ। ਪਾਪ ਤੋਂ ਰਹਿਤ ਨਿਰੰਜਨ ਕੇਵਲ ਪਰਮਾਤਮਾ ਹੈ, ਨਿਰਅੰਜਨ। ਮੈਂ ਥੋੜ੍ਹਾ ਥੋੜ੍ਹਾ ਇਹਨਾਂ ਅੱਖਰਾਂ ਨੂੰ ਇਸ ਕਰਕੇ ਵੀ ਵਿਆਖਿਆ ਕਰ ਰਿਹਾ, ਇਹ ਆਮ ਆਪਣੇ ਅੱਗੇ ਆਉਂਦੇ ਨੇ ਅੱਖਰ ਬਾਣੀ ਪੜ੍ਹਦੇ ਟਾਈਮ, ਪਰ ਇਹਨਾਂ ਦੇ ਅਰਥ ਆਪਾਂ ਨੂੰ ਪੂਰਾ ਨਹੀਂ ਪਤਾ ਹੁੰਦੇ। ਨਿਰਅੰਜਨ ਭਾਵ ਅੰਜਨ ਤੋਂ ਰਹਿਤ, ਕਾਲਖ ਤੋਂ ਰਹਿਤ, ਦਾਗ ਤੋਂ ਰਹਿਤ, ਭਾਵ ਪਾਪ ਤੋਂ ਰਹਿਤ। ਤੇ ਅਗੋਚਰ ਇਹਦਾ ਆਪਾਂ ਪਿੱਛੇ ਅਰਥ ਕੀਤਾ, ਜਿਹਦੇ ਤੱਕ ਪਹੁੰਚ ਹੀ ਨਾ ਹੋ ਸਕੇ। ਅਗਾਧੇ, ਅਗਾਧ ਦਾ ਮਤਲਬ ਵੀ ਅਥਾਹ, ਜਿਹੜਾ ਬੇਸ਼ੁਮਾਰ, ਅਗਾਧ, ਅਗਾਧ ਬੋਧ ਆਪਾਂ ਕਹਿੰਦੇ ਹਾਂ ਜਿਹੜਾ ਸ਼ਬਦ ਆਉਂਦਾ ਹੈ। ਜਦੋਂ ਮਾਲਕ ਮਾਇਆ ਰਹਿਤ ਆਪ ਹੀ ਸੀ, ਤਬ ਕੌਣ ਛੁੱਟੇ ਕੌਣ ਬੰਧਨ ਬਾਧੇ। ਉਸ ਟਾਈਮ ਕੌਣ ਮਾਇਆ ਦੇ ਬੰਧਨਾਂ ਤੋਂ ਮੁਕਤ ਸਨ ਤੇ ਕੌਣ ਮਾਇਆ ਦੇ ਬੰਧਨਾਂ 'ਚ ਬੱਝੇ ਹੋਏ ਸਨ, ਜਦੋਂ ਬਣੇ ਕੁਝ ਨਹੀਂ ਸੀ। ਅਖੀਰਲੇ ਬਚਨਾਂ ਵਿੱਚ ਸਤਿਗੁਰੂ ਜੀ ਫਰਮਾਨ ਕਰਦੇ ਹਨ, ਆਪਣ ਆਪ ਆਪ ਹੀ ਅਚਰਜਾ, ਨਾਨਕ ਆਪਣ ਰੂਪ ਆਪ ਹੀ ਉਪਰਜਾ। ਕਹਿਣ ਲੱਗੇ ਕੁਝ ਵੀ ਨਹੀਂ ਤੋਂ ਸਾਰਾ ਕੁਝ ਕਿਵੇਂ ਬਣਿਆ? ਆਪਣ ਆਪ ਆਪ ਹੀ ਅਚਰਜਾ, ਅਚਰਜ ਮੀਨੇ ਹੈਰਾਨੀ, ਹੈਰਾਨ ਹੋਣਾ। ਕਹਿਣ ਲੱਗੇ ਉਹ ਅਚਰਜ ਰੂਪ ਪਰਮਾਤਮਾ ਵਰਗਾ ਆਪਣੇ ਵਰਗਾ ਆਪ ਹੀ ਹੈ, ਉਸ ਵਰਗਾ ਹੋਰ ਕੋਈ ਨਹੀਂ। ਮੈਂ ਕੱਲ੍ਹ ਵੀ ਕਿਹਾ ਸੀ ਇਹ ਸੈਭੰ ਸ਼ਬਦ ਦੀ ਵਿਆਖਿਆ ਹੈ। ਇਹ ਜਿਹੜੀ ਅਸ਼ਟਪਦੀ ਹੈ ਨਾ ਸਾਰੀ ਦੀ ਸਾਰੀ, ਇਹ ਸੈਭੰ ਆਪਣੇ ਆਪ ਤੋਂ ਸਵੈੰਭੂ, ਸੈਭੰ ਸ਼ਬਦ ਬਣਿਆ ਹਿੰਦੀ ਸੰਸਕ੍ਰਿਤ ਤੋਂ ਸਵੈਮ, ਸਵੈਮ ਦਾ ਮਤਲਬ ਹੈ ਹਿਮਸੈਲਫ, ਆਪਣੇ ਆਪ ਤੋਂ।
ਕਹਿਣ ਲੱਗੇ ਅਚਰਜਾ ਆਪਣ ਆਪ ਆਪ ਹੀ ਅਚਰਜਾ, ਉਹ ਪਰਮਾਤਮਾ ਆਪਣੇ ਵਰਗਾ ਆਪ ਹੀ ਹੈ, ਉਹਦੇ ਵਰਗਾ ਹੋਰ ਕੋਈ ਨਹੀਂ। ਨਾਨਕ ਆਪਣ ਰੂਪ ਆਪ ਹੀ ਉਪਰਜਾ, ਆਪਣਾ ਆਕਾਰ ਉਸਨੇ ਆਪ ਹੀ ਪੈਦਾ ਕੀਤਾ। ਉਸ ਪਰਮਾਤਮਾ ਨੂੰ ਬਣਾਉਣ ਵਾਲਾ, ਪੈਦਾ ਕਰਨ ਵਾਲਾ ਕੋਈ ਨਹੀਂ। ਇਹ ਸਾਰੇ ਪਦੇ ਦਾ ਇਹ ਭਾਵ ਹੈ ਕਿ ਮਨੁੱਖ ਸੋਚੇ ਵੀ ਖਰੇ ਮੈਂ ਰੱਬ ਨੂੰ ਬਣਾਇਆ। ਚੇਤੇ ਰੱਖਣਾ, ਜਦੋਂ ਕੁਝ ਵੀ ਨਹੀਂ ਸੀ ਰੱਬ ਉਦੋਂ ਵੀ ਮੌਜੂਦ ਨਹੀਂ ਸੀ। ਇਹ ਮਨੁੱਖ ਦਾ ਕੇਵਲ ਤੇ ਕੇਵਲ ਵਹਿਮ ਦੂਰ ਕਰਨ ਵਾਸਤੇ ਇਸ ਪਦੇ ਦੀ ਰਚਨਾ ਸਤਿਗੁਰਾਂ ਨੇ ਕੀਤੀ। ਸਤਿਗੁਰ ਜੀ ਕਿਰਪਾ।